ਚੰਗੇ ਚੰਗੇ ਵਿਦਵਾਨ ਲੋਕ, ਪੜ੍ਹੇ ਲਿਖੇ ਜਿਹੜੇ ਬੁੱਧੀਜੀਵੀ ਸੀਗੇ, ਉਹਨਾਂ ਨੂੰ ਯੂਆਪਾ ਤੇ ਐਨਐਸਏ ਦੇ ਕਾਨੂੰਨਾਂ ਵਿੱਚ ਬੀਜੇਪੀ ਦੀ ਸਰਕਾਰ ਨੇ ਉਹਨਾਂ ਨੂੰ ਅੰਦਰ ਕੀਤਾ। ਇਸ ਕਰਕੇ ਸਾਡੇ ਡਾਕਟਰ ਗਾਂਧੀ, ਜਿਹੜੇ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ, ਉਹਨਾਂ ਨੇ ਕੇਜਰੀਵਾਲ ਦਾ ਨਾਮ ਰੱਖਿਆ ਕਿ ਇਹ ਛੋਟਾ ਮੋਦੀ ਆ। ਜੋ ਮੋਦੀ ਦੀਆਂ ਨੀਤੀਆਂ, ਕਿਵੇਂ ਮੀਡੀਆ ਨੂੰ ਕਬਜ਼ਾ ਰੱਖਣਾ ਵਾ ਦੇਸ਼ ਪੱਧਰ ਤੇ, ਐਵੇਂ ਹੀ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਸਾਡੇ ਪੰਜਾਬ ਦਾ ਜਿਹੜਾ ਪ੍ਰਮੁੱਖ ਮੇਨ ਸਟ੍ਰੀਮ ਮੀਡੀਆ, ਉਹਨੂੰ ਚੱਕਿਆ ਹੋਇਆ, ਉਹਨੂੰ ਖਰੀਦਿਆ ਹੋਇਆ। ਉਹ ਇੱਕ ਵੀ ਗੱਲ ਜਿਹੜੀ ਆਮ ਜਨਤਾ ਦੀ ਗੱਲ ਆ, ਵਿਰੋਧੀਆਂ ਦੀ ਗੱਲ ਆ, ਕੋਈ ਸੱਚਾਈ ਦੀ ਗੱਲ ਆ, ਉਹਨਾਂ ਨੇ ਅੱਜ ਤੱਕ ਨਹੀਂ ਦਿਖਾਈ। ਸਿਰਫ ਹੱਥ ਠੋਕੇ ਬਣ ਕੇ ਜੋ ਭਗਵੰਤ ਮਾਨ ਬੋਲੀ ਜਾਂਦਾ, ਉਹਦਾ ਪ੍ਰਚਾਰ ਸਾਰੇ ਕਰੀ ਜਾਂਦੇ ਨੇ। ਦੂਸਰਾ, ਤਾਨਾਸ਼ਾਹੀ। ਜਿਵੇਂ ਮੈਂ ਕਿਹਾ ਕਿ ਬੀਜੇਪੀ ਨੇ ਆਪਣੇ ਦੇਸ਼ ਵਿੱਚ ਈਡੀ ਤੇ ਸੀਬੀਆਈ ਦਾ ਇਸਤੇਮਾਲ ਕਰਕੇ ਆਪਣੇ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਡੱਕਿਆ, ਏਦਾਂ ਹੀ ਇਹਨਾਂ ਨੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੁਰਇਸਤੇਮਾਲ ਕਰਕੇ ਇਹਨਾਂ ਨੇ ਆਪਣੇ ਵਿਰੋਧੀਆਂ ਦੀ ਆਵਾਜ਼, ਵਿੱਚੇ ਆਜ਼ਾਦ ਮੀਡੀਆ ਦੀ ਆਵਾਜ਼, ਵਿੱਚੇ ਕਾਰਕੁਨਾਂ ਦੀ ਆਵਾਜ਼ ਬੰਦ ਕਰਾਈ ਆ। ਤਾਂ ਕਰਕੇ ਇਹਨਾਂ ਦਾ ਇੱਕੋ ਹੀ ਰੋਲ ਹੈ। ਤੁਸੀਂ ਸਾਰੇ ਕਿਸਾਨ ਬੈਠੇ ਹੋ ਜਾਂ ਖੇਤ ਮਜ਼ਦੂਰ ਬੈਠੇ ਹੋ, ਭਗਵੰਤ ਮਾਨ ਨੇ ਸਾਡੇ ਕਿਸਾਨਾਂ ਨਾਲ ਕੀ ਜ਼ੁਲਮ ਢਾਇਆ ਉੱਥੇ ਸ਼ੰਭੂ ਤੇ ਜਿਹੜੇ ਬਾਰਡਰ ਤੇ ਬੈਠੇ ਨੇ ਨਿਰਮਲ ਸਿੰਘ ਮੰਡ, ਕਿਸਾਨ ਆਗੂ ਨੇ ਸਾਡੇ, ਸ਼ੰਭੂ ਤੇ ਖਨੌਰੀ ਬਾਰਡਰ ਇਹਨਾਂ ਨੇ ਧੱਕੇ ਨਾਲ ਪੀਲਾ ਪੰਜਾ ਚੜਾ ਕੇ ਤੁਹਾਡੇ ਸਾਰੇ ਜਿਹੜੇ ਸੀ ਅੰਦੋਲਨ ਨੂੰ ਖਦੇੜ ਦਿੱਤਾ ਔਰ ਟਰਾਲੀਆਂ ਸਮਾਨ ਸਾਰਾ ਚੋਰੀ ਕਰ ਲਿਆ। ਅੱਜ ਪੰਜਾਬ ਦੇ ਵਿੱਚ ਵੋਕਰ ਪਾਰਟੀ ਦੀ ਸਰਕਾਰ ਨੂੰ ਟਰਾਲੀ ਚੋਰ ਕਹਿੰਦੇ ਨੇ ਮੇਰੇ ਵੀਰੋ, ਟਰਾਲੀ ਚੋਰ। ਜਿਹੜੀ ਸਰਕਾਰ ਦੀ ਜਿਹੜੀ ਸਰਕਾਰ ਦਾ ਨਾਮ ਹੀ ਟਰਾਲੀ ਚੋਰ ਹੈ, ਉਹਨਾਂ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ? ਔਰ ਹੁਣ ਵੋਟਾਂ ਚੋਰੀ ਕਰਨ ਤੇ ਆ ਗਏ। ਪਹਿਲਾਂ ਪਰਚੇ, ਜੇ ਪਰਚੇ ਤੋਂ ਬੰਦਾ ਨਹੀਂ ਡਰਦਾ ਤੇ ਫਿਰ ਕਹਿੰਦੇ ਉਹਦੇ ਉਹਦੇ ਕਾਗਜ਼ ਰੱਦ ਕਰਾ ਦਿਓ। ਕੀ ਹੋਇਆ ਆਪਣੇ ਇਲਾਕੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ? ਅਖੇ ਜੀ ਇੱਕ ਜਿਹੜਾ ਹੜ੍ਹਾਂ ਦੇ ਵਿੱਚ ਸਮਾਨ ਗਿਆ ਸਰਕਾਰੀ, ਉਹ ਚੋਰੀ ਹੋ ਗਿਆ ਜੀ। ਤੁਸੀਂ ਮੈਨੂੰ ਦੱਸੋ, ਸਰਕਾਰ ਨੇ ਕਿਹੜਾ ਸਮਾਨ ਦਿੱਤਾ? ਅੱਜ ਤੱਕ ਲੋਕਾਂ ਨੂੰ ਹੜ੍ਹਾਂ ਦਾ ਮੁਆਵਜ਼ੇ ਦਾ ਇੱਕ ਨਵਾਂ ਰੁਪਈਆ ਨਹੀਂ ਦਿੱਤਾ। ਕਿਹੜਾ ਸਮਾਨ ਇਹਨਾਂ ਨੇ ਜਾ ਕੇ ਉੱਥੇ ਮੰਡ ਦੇ ਵਿੱਚ ਵੰਡਿਆ ਸੀਗਾ? ਕੋਈ ਸਮਾਨ ਨਹੀਂ ਵੰਡਿਆ। ਉਸ ਸਮਾਨ ਦੇ ਇੱਕ ਬਹਾਨੇ ਸਾਡੇ ਭੈਣ ਜੀ ਆ ਗਏ ਨੇ, ਸੁਖਵਿੰਦਰ ਕੌਰ ਜੀ, ਜੋਗਾ ਸਿੰਘ ਦੇ ਘਰੋਂ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ ਮਾਰੋ। ਇਹਨਾਂ ਨੂੰ ਬਿਠਾ ਦਿਓ, ਬਹੁਤ ਬੈਠੋ ਭੈਣ ਜੀ ਤੁਸੀਂ। ਤਾਂ ਮੈਂ ਕਹਿ ਰਿਹਾ ਸੀਗਾ ਕਿ ਦੇਖੋ, ਇੱਕ ਫਰਜ਼ੀ ਗੱਲ ਬਣਾ ਲਈ ਕਿ ਇੱਕ ਸਰਕਾਰੀ ਸਮਾਨ ਰਾਸ਼ਨ ਦਾ ਆਇਆ ਸੀਗਾ, ਉਹ ਮੰਡ ਦੇ ਵਿੱਚ ਜਿਹੜਾ ਵਾ ਪਹਿਲਾਂ ਅੱਠ ਬੰਦਿਆਂ ਦਾ ਪਰਚਾ ਕੀਤਾ ਤੇ ਫਿਰ ਸੱਤ ਬੰਦਿਆਂ ਦਾ ਹੋਰ ਪਰਚਾ ਕੀਤਾ ਲੱਭ ਲੱਭ ਕੇ, ਕਿਉਂਕਿ ਨਿਰਮਲ ਸਿੰਘ ਮੰਡ ਤੇ ਸੋਨੂ ਸਰਬਜੀਤ ਮੰਡ ਵਾਲਾ ਉਹ ਇਸ ਗੱਲ ਦੀ ਅਗਵਾਈ ਕਰਦੇ ਸੀਗੇ। ਤੁਹਾਨੂੰ ਬਹੁਤੀ ਗੱਲ ਜੋਗਾ ਸਿੰਘ ਨੇ ਸਮਝਾਤੀ। ਪਹਿਲਾਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਮੇਰੇ, ਕਿਉਂਕਿ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਆ ਰਹੀ ਸੀ। ਤਾਂ ਅੱਛਾ, ਜਿਹੜੇ ਬਾਕੀ ਨਾਮਜ਼ਦ ਕੀਤੇ, ਚਾਰ ਬੰਦੇ ਚੱਕੋਕੀ ਤੋਂ ਨਾਮਜ਼ਦ ਕਰਤੇ, ਜਿਹਨਾਂ ਦਾ ਕੋਈ ਰੋਲ ਨਹੀਂ ਸੀਗਾ ਮੰਡ ਵਿੱਚ ਜਾ ਕੇ, ਉਹ ਤਾਂ ਉੱਥੇ ਹੜ੍ਹ ਪੀੜਤਾਂ ਤੱਕ ਵੀ ਕਿਤੇ ਪਹੁੰਚੇ ਨਹੀਂ ਸੀਗੇ। ਇੱਕ ਰਿਸ਼ਪਾਲ ਸਿੰਘ ਬੱਚਾ ਜੀ, ਜਿਸ ਬੰਦੇ ਨੇ ਮੇਰੀ ਹਾਜ਼ਰੀ ਵਿੱਚ ਦਸ ਲੱਖ ਰੁਪਏ ਤੋਂ ਜ਼ਿਆਦਾ ਸਮਾਨ ਆਪਣੀ ਜੇਬ ਚੋਂ ਵੰਡਿਆ, ਉਹਦੇ ਤੇ ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ ਚੋਰੀ ਦਾ ਪਰਚਾ ਦਰਜ ਕਰਤਾ।
ਉਸ ਤੋਂ ਬਾਅਦ ਦੂਜੀ ਵਾਰ ਜਦੋਂ ਇਲੈਕਸ਼ਨਾਂ ਸ਼ੁਰੂ ਹੋ ਗਈਆਂ, ਉਹਨਾਂ ਨੇ ਦੇਖਿਆ ਕਿ ਜਿਹੜਾ ਉਮੀਦਵਾਰ ਖੜਾ ਹੋਵੇ ਉਹਨਾਂ ਨੂੰ ਡਰਾਓ। ਇੱਕ ਸਾਡੇ ਆ ਪ੍ਰੋਫੈਸਰ ਜੋਗਿੰਦਰ ਅਹ ਜਸਵਿੰਦਰ ਸਿੰਘ ਕੂਕਿਆਂ ਵਾਲੇ, ਜਿਹੜੇ ਬਲਾਕ ਸਮਿਤੀ ਦੇ ਮੈਂਬਰ ਸੀ, ਇਹਦੀ ਘਰਵਾਲੀ ਖੜੀ ਹੋ ਰਹੀ ਸੀ ਜ਼ਿਲ੍ਹਾ ਪਰਿਸ਼ਦ ਤੋਂ, ਪੜ੍ਹੀ ਲਿਖੀ ਲੜਕੀ ਆ, ਐਮਏ ਬੀਐਡ, ਨਰਿੰਦਰਜੀਤ ਕੌਰ, ਸਾਡੀ ਜ਼ਿਲ੍ਹਾ ਪਰਿਸ਼ਦ ਦੀ ਕੈਂਡੀਡੇਟ ਹੈ ਨੰਗਲ ਲੁਬਾਣੇ ਤੋਂ। ਉਹਦੇ ਘਰ ਵਾਲੇ ਤੇ ਪਰਚਾ ਦਰਜ ਕਰਤਾ ਸਮਾਨ ਚੋਰੀ। ਜਿਹੜਾ ਚੌਵੀ ਘੰਟੇ ਜਸਵਿੰਦਰ ਸਿੰਘ ਪ੍ਰੋਫੈਸਰ ਉੱਥੇ ਰਹਿੰਦਾ ਸੀਗਾ, ਇਹਨਾਂ ਦੇ ਨਾਲ ਹੀ ਕੰਮ ਕਰਦਾ ਸੀ, ਜੋਗਾ ਸਿੰਘ ਉਹਨਾਂ ਨਾਲ, ਨਿਰਮਲ ਸਿੰਘ ਨਾਲ ਤੇ ਮੰਡ ਦੇ ਵਿੱਚ ਸੋਨੂ ਉਹਨਾਂ ਦੇ ਨਾਲ, ਉੱਤੇ ਪਰਚਾ ਦਰਜ ਕਰਤਾ। ਇੱਕ ਸਾਡਾ ਕੈਂਡੀਡੇਟ ਸੀ ਮੇਰੇ ਵੀਰੋ, ਪੂਰਨ ਸਿੰਘ ਲਖਣ ਕੇ ਪੱਡੇ, ਐਸਸੀ ਵਰਗ ਦਾ, ਇੱਕ ਉਹਦੇ ਤੇ ਪਰਚਾ, ਉਹਦਾ ਨਾਮ ਪਾਤਾ, ਖੁੱਲੀ ਛੱਡੀ ਹੋਈ ਐਫ I R. ਅਣਪਛਾਤੇ ਬੰਦਿਆਂ ਵਿੱਚ ਜਿਹਨੂੰ ਮਰਜ਼ੀ ਚੱਕ ਕੇ ਪਾਈ ਜਾਂਦੇ ਨੇ, ਅੱਗੇ ਇਲੈਕਸ਼ਨ ਨਹੀਂ ਲੜੂਗਾ। ਉਹ ਦਲੇਰ ਬੰਦਾ ਸੀ, ਉਹ ਕਹਿੰਦਾ ਜੀ ਜਿੰਨੇ ਮਰਜ਼ੀ ਪਰਚੇ ਦਰਜ ਕਰ ਦਿਓ, ਮੈਂ ਇਲੈਕਸ਼ਨ ਲੜੂੰਗਾ, ਲਖਣ ਕੇ ਪੱਟੇ ਵਾਲਾ। ਉਹ ਤੋਂ ਬਾਅਦ ਉਹਦੇ ਕਾਗਜ਼ ਰੱਦ ਕਰਤੇ, ਅੱਗੇ ਤੇਰਾ ਐਸਸੀ ਸਰਟੀਫਿਕੇਟ ਨਹੀਂਗਾ। ਉੱਨੀ ਸੌ ਪਚਾਸੀ ਦਾ ਸਰਟੀਫਿਕੇਟ ਐਸਸੀ ਉਹਦਾ ਸਾਰੇ ਪੰਜ- ਪੰਜਾਬ ਦੇ, ਦੁਨੀਆ ਭਰ ਦੇ ਲੋਕਾਂ ਨੇ ਉਹਦਾ ਮੈਂ ਦਿਖਾਤਾ ਸੋਸ਼ਲ ਮੀਡੀਆ ਤੇ। ਐਸਸੀ ਨੂੰ ਕਹਿੰਦੇ ਤੂੰ ਐਸਸੀ ਨਹੀਂਗਾ, ਤੇ ਉਹਦੇ ਕਾਗਜ਼ ਰੱਦ ਕਰ ਦਿੱਤੇ ਮੇਰੇ ਵੀਰੋ। ਆਹ ਬੁਤਾਲਾ ਪਿੰਡ ਆਪਣੇ ਤੋਂ ਦੂਰ ਨਹੀਂਗਾ, ਗੁਰਮੀਤ ਸਿੰਘ ਬੱਲ ਸਰਪੰਚ ਪਿੰਡ ਦਾ, ਤੇ ਚਾਰ ਬੰਦੇ ਹੋਰ ਪੰਜਾਬੇ ਹੋਣੇ ਤੇ ਬੱਲੇ ਹੋਣੇ ਤੇ ਹੋਰ ਚਾਰ ਬੰਦਿਆਂ ਨੂੰ, ਉਹਨਾਂ ਨੂੰ ਵੀ ਪਰਚੇ 'ਚ ਨਾਮਜ਼ਦ ਕਰਤਾ। ਔਰ ਸ- ਜਿਹੜਾ ਗੁਰਮੀਤ ਸਿੰਘ ਬੱਲ ਪਿੰਡ ਸਰਪੰਚ ਬਤਾਲੇ ਦਾ, ਉਹਨੂੰ ਉਹਦਾ ਨਾਮ ਇਹਨੇ ਬਿੱਕਰ ਨੇ ਪਵਾਤਾ ਕਿਉਂਕਿ ਲੜਦਾ ਉੱਥੋਂ ਇਲੈਕਸ਼ਨ। ਰਛਪਾਲ ਦਾ ਨਾਮ ਪਵਾਤਾ, ਇੱਕ ਬੋਕਰ ਵਾਲਾ ਉੱਥੇ ਕਾਉਂਸਲਰ ਹੈ ਕੋਈ ਬੂਟਾ ਬਾਟਾ, ਉਹਨੇ ਪਵਾਤਾ ਨਾਮ ਉਹਦਾ। ਜਿਹਦੀ ਜਿਹਦੀ ਜਿਹਦੇ ਨਾਲ ਰੰਜਿਸ਼ ਸੀ ਉਹਨਾਂ ਕਾ ਪਾ ਦਿਓ ਨਾਂ ਇਹਦੇ ਵਿੱਚ। ਚੱਕੋਕੀ ਵਾਲਾ ਦਾ ਨਾਮ ਪਵਾਤਾ, ਇੱਥੇ ਇੱਕ ਹੈਗਾ ਸ਼ਰਾਬੀ ਫਿਰਦਾ, ਉਹਨੇ ਪਾਤਾ, ਉਹਨਾਂ ਦੇ ਪਿੰਡ ਦਾ ਹੀ ਸ਼ਰਾਬੀ ਬਦਕਲਾਮ ਬੰਦਾ ਜਿਹੜਾ ਅਹ ਨਿਰਮਲ ਨੂੰ ਗਾਲਾਂ ਕੱਢਦਾ, ਸੋਸ਼ਲ ਮੀਡੀਆ ਦੇ ਉੱਤੇ ਫੜਿਆ ਗਿਆ। ਕੋਈ ਬੇਇੱਜ਼ਤੀ ਵੀ ਨਹੀਂ ਮਹਿਸੂਸ ਕਰਦੇ ਕਿ ਅਸੀਂ ਸ਼ਰਾਬੀ ਸੀ, ਅਸੀਂ ਗਾਲਾਂ ਕੱਢਦੇ ਸੀਗੇ, ਸਾਡੀ ਬੇਇੱਜ਼ਤੀ ਬੜੀ ਹੋਈ ਦੁਨੀਆ 'ਚ, ਬੜੇ ਢੀਠ ਹੋ ਕੇ ਗਾਂਹ। ਜਿਹਦਾ ਦਿਲ ਕਰਦਾ ਜਿਹਦਾ ਮਰਜ਼ੀ ਨਾਂ ਪਵਾਈ ਜਾਂਦਾ ਉੱਥੇ। ਗੁਰਮੀਤ ਸਿੰਘ ਬੱਲ ਸਰਪੰਚ, ਤੁਸੀਂ ਜਾਣਦੇ ਹੋਵੋਗੇ ਬਹੁਤੇ ਤੁਹਾਡੇ ਚੋਂ, ਜਦੋਂ ਹੜ੍ਹ ਆਏ, ਜੁਲਾਈ ਤੇ ਅਗਸਤ ਵਿੱਚ ਹੀ ਹੜ੍ਹ ਆਏ ਨਾ, ਐਫ ਆਈ ਆਰ ਹੁਣ ਦਰਜ ਹੋਈ ਚਾਰ ਮਹੀਨਿਆਂ ਬਾਅਦ, ਤੇ ਗੁਰਮੀਤ ਸਿੰਘ ਬੱਲ ਤਾਂ ਕੈਨੇਡਾ ਸੀਗਾ। ਉਹਦੇ ਪਾਸਪੋਰਟ ਦੀ ਕਾਪੀ, ਜਦੋਂ ਇੰਡੀਆ ਐਂਟਰ ਹੁੰਦਾ ਤੁਹਾਨੂੰ ਪਤਾ ਸਟੈਂਪ ਲੱਗਦੀ ਪਾਸਪੋਰਟ ਦੇ, ਉਹ ਤਾਂ ਸਤਾਈ ਸਤੰਬਰ ਨੂੰ ਆਉਂਦਾ ਵਾ, ਸਤਾਈ ਸਤੰਬਰ ਨੂੰ ਇੰਡੀਆ ਆਉਂਦਾ ਤੇ ਪਰਚਾ ਉਹਦੇ ਤੇ ਵੀ ਦਰਜ ਕਰਤਾ। ਇੱਥੋਂ ਕੀ ਸਾਬਤ ਹੁੰਦਾ ਕਿ ਇੱਥੇ ਜਿਹੜੇ ਅਹ, ਹੌਲੇ ਜਿਹੇ ਬੰਦੇ ਨੇ, ਜਿਹੜੇ ਦੋ ਵਾਰ ਜ਼ਮਾਨਤਾਂ ਜਿਨ੍ਹਾਂ ਦੀ ਜ਼ਬਤ ਹੋ ਚੁੱਕੀਆਂ, ਉਹ ਪੁਲਿਸ ਦੇ ਰਾਹੀਂ, ਡੰਡੇ ਰਾਹੀਂ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ। ਹੁਣ ਦਾਊਦਪੁਰ ਤੇ ਮਿਰਜ਼ਾਪੁਰ ਦੇ ਗੈਰਤਮੰਦ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਅਸੀਂ ਡੰਡੇ ਤੋਂ ਡਰਦੇ ਵੋਟ ਪਾਵਾਂਗੇ, ਪਰਚਿਆਂ ਤੋਂ ਡਰਦੇ ਵੋਟ ਪਾਵਾਂਗੇ, ਕਾਗਜ਼ ਰੱਦ ਹੋਣ ਜਾਣ ਉਹ ਤੋਂ ਵੋਟ ਡਰਦੇ ਵੋਟ ਪਾਵਾਂਗੇ? ਇਹ ਤਾਂ ਫਿਰ ਡੰਡੇ ਦੀ ਪੋਲਿਟਿਕਸ ਹੋ ਗਈ, ਜਿਸ ਨੂੰ ਆਪਾਂ ਸਿਰੇ ਤੋਂ ਨਕਾਰਨਾ ਵਾ। ਇਹ ਸਭ ਤੋਂ ਇੰਪੋਰਟੈਂਟ ਇਸ਼ੂ ਇਸ ਇਲੈਕਸ਼ਨ ਵਿੱਚ ਘੱਟੋ ਘੱਟ ਪਲੱਸ ਵਿੱਚ ਆ ਕਿ ਕੀ ਅਸੀਂ ਬਦਮਾਸ਼ੀ ਦਾ ਰਾਜ ਚੱਲਣ ਦੇਣਾ, ਕੀ ਅਸੀਂ ਬਦਲਾਖੋਰੀ ਵਾਲਿਆਂ ਨੂੰ ਵੋਟ ਪਾਉਣੀ ਆ, ਕੀ ਅਸੀਂ ਡੰਡੇ ਵਾਲੇ ਰਾਜ ਕਰਨ ਵਾਲਿਆਂ ਨੂੰ ਵੋਟ ਪਾਉਣੀ ਆ, ਕੀ ਅਸੀਂ ਪੁਲਿਸ ਤੰਤਰ ਨੂੰ ਵੋਟ ਪਾਉਣੀ ਆ, ਕੀ ਅਸੀਂ ਪੁਲਿਸ ਸਟੇਟ ਤੋਂ ਡਰਦਿਆਂ ਨੇ, ਪੁਲਿਸ ਰਾਜ ਤੋਂ ਡਰਦਿਆਂ ਨੇ ਵੋਟ ਪਾਉਣੀ, ਜਾਂ ਜਿਹੜੇ ਇੱਕ ਪਾਸੇ ਸਾਡੇ ਜਿਹੜੇ ਅਸੀਂ ਲੋਕਾਂ ਦੀ ਹਿਫਾਜ਼ਤ ਲਈ ਪੰਜਾਬ ਭਰ ਚ ਲੜਾਈ ਲੜਦੇ ਹਾਂ, ਅਸੀਂ ਜਿਹੜੇ ਸੱਚ ਤੇ ਪਹਿਰਾ ਦਿੰਦੇ ਹਾਂ, ਅਸੀਂ ਪੰਜਾਬ ਦੇ ਹਰ ਗੱਲ ਦਾ ਹੋਕਾ ਭਰਦੇ ਹਾਂ, ਚਾਹੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾਵੇ, ਤੁਹਾਡੀ ਆਵਾਜ਼ ਭੁਲੱਥ ਦੀ ਉਹਨਾਂ ਵਾਸਤੇ ਵੀ ਗੂੰਜਦੀ ਗਰੀਬਾਂ ਦੇ ਵਾਸਤੇ। ਚਾਹੇ ਸਾਡੇ ਐਨਐਸਏ ਲਾ ਕੇ ਸਾਡੇ ਸਿੱਖ ਨੌਜਵਾਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ, ਕੋਈ ਨਹੀਂ ਪੰਜਾਬ 'ਚ ਉਹਨਾਂ ਦੇ ਹੱਕ ਵਿੱਚ ਬੋਲਿਆ, ਤੁਹਾਡੀ ਆਵਾਜ਼ ਭੁਲੱਥ ਦੀ ਉਹਨਾਂ ਦੇ ਹੱਕ ਵਿੱਚ ਵੀ ਬੋਲੀ ਹੈ। ਮੱਤੇਵਾੜਾ ਦਾ ਜੰਗਲ ਪੱਟਿਆ ਜਾਵੇ ਲੁਧਿਆਣੇ ਲਾਗੇ, ਤੁਹਾਡੀ ਆਵਾਜ਼ ਉੱਥੇ ਬੋਲਦੀ ਹੈ। ਰਣਜੀਤ ਗਿੱਲ ਪੱਤਰਕਾਰ ਗਿੱਦੜਬਾਹੇ ਕੁੱਟਿਆ ਜਾਵੇ, ਮੈਂ ਉੱਥੇ ਜਾ ਕੇ ਉਹਦੀ ਇਮਦਾਦ ਕਰਦਾ ਹਾਂ। ਕਿਸੇ ਨਾਲ ਜ਼ੁਲਮ ਹੋਇਆ ਪੰਜਾਬ ਦੇ ਵਿੱਚ, ਮੈਂ ਉੱਥੇ ਜਾ ਕੇ ਤੁਹਾਡੀ ਬਦੌਲਤ, ਤੁਹਾਡੀ ਦਿੱਤੀ ਹੋਈ ਸ਼ਕਤੀ ਨਾਲ ਮੈਂ ਉਹਨਾਂ ਦਾ ਵਿਰੋਧ ਕਰਦਾ। ਤੇ ਇਸੇ ਕਰਕੇ ਸਾਰੀ ਦੁਨੀਆ 'ਚ ਬੈਠੇ ਲੋਕ ਆਪਾਂ ਨੂੰ ਸਤਿਕਾਰ ਕਰਦੇ ਨੇ। ਇੱਕ ਪਾਸੇ ਅਸੀਂ ਆ ਤੇ ਇੱਕ ਪਾਸੇ ਆ ਜਿਹੜੇ ਜ਼ਬਤ ਹੋਈਆਂ ਜ਼ਮਾਨਤਾਂ, ਕੋਈ ਸਬਕ ਨਹੀਂ ਸਿੱਖਿਆ, ਕੋਈ ਸ਼ਰਮ ਨਹੀਂ ਕਰਦੇ, ਕੋਈ ਮਹਿਸੂਸ ਨਹੀਂ ਕਰਦੇ ਔਰ ਪੁਲਿਸ ਦੇ ਸਹਾਰੇ ਰਾਜਨੀਤੀ ਕਰਨਾ ਚਾਹੁੰਦੇ ਨੇ। ਐਵੇਂ ਇਲਜ਼ਾਮ ਲਾਈ ਜਾਂਦੇ। ਅੱਗੇ ਖਹਿਰੇ ਨੂੰ ਜੀ ਵਿਕਾਸ ਦਾ ਫਿਕਰ ਨਹੀਂਗਾ ਜੀ, ਖਹਿਰੇ ਨੇ ਖਹਿਰਾ ਵਿਕਾਸ ਦੇ ਨਾਮ ਤੇ ਇਲੈਕਸ਼ਨ ਨਹੀਂ ਲੜ ਰਿਹਾ। ਤੁਸੀਂ ਪਹਿਲਾਂ ਦੱਸੋ ਵਿਕਾਸ ਕਰਾਇਆ ਕਿਹੜਾ ਵਾ? ਝੂਠਿਓ। ਭਗਵੰਤ ਮਾਨ ਨੇ, ਬੀਬੀਓ ਤੁਸੀਂ, ਮੈਂ ਪੁੱਛਣਾ ਚਾਹੁੰਦਾ, ਇਹਨਾਂ ਨੇ ਵਰਕਰ ਪਾਰਟੀ ਨੇ ਕਿਹਾ ਸੀ ਅਸੀਂ ਹਰ ਬੀਬੀ ਦੇ ਖਾਤੇ ਵਿੱਚ ਇੱਕ ਹਜ਼ਾਰ ਰੁਪਇਆ ਮਹੀਨੇ ਦਾ ਪਾਵਾਂਗੇ। ਤੁਹਾਡੇ ਕਿਸੇ ਖਾਤੇ 'ਚ ਹਜ਼ਾਰ ਰੁਪਇਆ ਅੱਜ ਤੱਕ ਆਇਆ ਮੇਰੇ ਵੀਰੋ? ਦੱਸੋ ਬੀਬੀਓ, ਇੱਕ ਹੱਥ ਮਾਰ ਕੇ ਦੱਸੋ ਜਰਾ, ਕੋਈ ਪੈਸਾ ਆਇਆ ਤੁਹਾਡੇ ਖਾਤੇ ਵਿੱਚ? ਨਹੀਂ ਆਇਆ। ਝੂਠ ਹੀ ਬੋਲੀ ਜਾਂਦੇ। ਹੁਣ ਜੇ ਆਏ ਨਾ ਹਜ਼ਾਰ ਰੁਪਇਆ ਤੁਹਾਨੂੰ ਦੇਣ, ਇਹਨਾਂ ਨੂੰ ਕਹਿਣਾ ਪਹਿਲਾਂ ਸਾਢੇ ਚਾਰ ਸਾਲ ਦਾ ਬਕਾਇਆ ਦਿਓ। ਅੜਤਾਲੀ ਹਜ਼ਾਰ ਰੁਪਇਆ ਬਕਾਇਆ ਵਾ ਚਾਰਾਂ ਸਾਲਾਂ ਦਾ, ਬਾਰਾਂ ਮਹੀਨੇ ਸਾਲ ਦੇ, ਅੜਤਾਲੀ ਮਹੀਨਿਆਂ ਦਾ ਭੈਣੋ ਅੜਤਾਲੀ ਹਜ਼ਾਰ ਲੈਣਾ ਵਾ, ਤੇ ਫਿਰ ਕਹਿਣਾ ਸਾਡੇ ਬੂਹੇ ਦੇ ਅੰਦਰ ਆ ਸਕਦੇ ਤੁਸੀਂ। ਝੂਠੇ, ਫਿਰ ਝੂਠਾ ਝੂਠ ਬੋਲਦੇ, ਕਹਿੰਦੇ ਪੰਜਾਬ 'ਚ ਨਸ਼ਾ ਖਤਮ ਕਰਤਾ ਸੀ। ਕੇਜਰੀਵਾਲ ਸਾਹਿਬ ਬਾਹਰ ਜਾ ਕੇ ਦਿੱਲੀੋਂ ਬਿਆਨ ਦੇ ਜਾਂਦੇ, ਪੰਜਾਬ ਕੋ ਤਾਂ ਹਮਨੇ ਨਸ਼ਾ ਮੁਕਤ ਕਰ ਦਿਆ ਹੈ। ਕਿਹੜਾ ਨਸ਼ਾ ਮੁਕਤ ਹੋਇਆ? ਹਰ ਗਲੀ ਕੂਚੇ ਚੁਰਾਹੇ ਦੇ ਵਿੱਚ ਸਾਡੇ ਬੱਚੇ ਰੁਲ ਰਹੇ ਨੇ, ਚਿੱਟਾ ਸ਼ਰੇਆਮ ਵਿਕ ਰਿਹਾ ਵਾ, ਹਰ ਤਰ੍ਹਾਂ ਦਾ ਨਸ਼ਾ ਮਿਲਦਾ ਆ। ਦੂਰ ਕੀ ਜਾਣਾ, ਆਪਣੇ ਇਲਾਕੇ 'ਚ ਚਾਰ ਪੰਜ ਸੱਤ ਮੌਤਾਂ ਤਾਜ਼ੀਆਂ ਹੋਈਆਂ ਨੇ। ਹਮੀਰੇ ਵਾਲਿਆਂ ਨੇ ਵੀਡੀਓ ਪਾ ਪਾ ਕੇ ਦਿਖਾਤੀਆਂ ਕਿ ਆਹ ਪਏ ਬੱਚੇ ਪੰਜਾਬ ਦੇ ਨਸ਼ਾਂ ਵਿੱਚ ਟੀਕੇ ਲਾ ਕੇ ਮਰੇ ਤੇ ਆਹ ਖੜੀ ਆ ਪੁਲਿਸ ਦੀ ਵੈਨ ਤੁਹਾਡੇ ਲਾਗੇ ਪੰਜਾਹ ਗਜ ਤੇ, ਪਰ ਇਹਨਾਂ 'ਚ ਹਿੰਮਤ ਨਹੀਂ ਹੈ। ਨਸ਼ਾ ਸਾਰੇ ਪੰਜਾਬ ਦੀਆਂ ਕੰਧਾਂ ਭਰ ਦਿੱਤੀਆਂ, ਸਾਰੇ ਖੰਭਿਆਂ ਦੇ ਬੋਰਡ ਲਾਤੇ ਯੁੱਧ ਨਸ਼ੇ ਵਿਰੁੱਧ, ਤੇ ਅਸੀਂ ਨਸ਼ਾ ਪੰਜਾਬ ਤੋਂ ਖਤਮ ਕਰਤਾ। ਅੱਛਾ ਅੱਗੇ ਆਓ, ਕਹਿੰਦੇ ਜੀ ਭ੍ਰਿਸ਼ਟਾਚਾਰ ਹੀ ਖਤਮ ਕਰਤਾ ਕਾਗਜ਼ਾਂ 'ਚ। ਆਪਾਂ ਸਾਰੇ ਜੱਟ ਜ਼ਿਮੀਂਦਾਰ ਕਾਮੇ ਬੈਠੇ ਆ, ਦੱਸੋ ਮੈਨੂੰ ਕੋਈ ਕੰਮ ਤੁਹਾਡਾ ਥਾਣਿਆਂ ਵਿੱਚ ਕਿਸੇ ਬਗੈਰ ਪੈਸੇ ਤੋਂ ਹੋ ਸਕਦਾ? ਅਗਲੇ ਕਹਿੰਦੇ ਗਾਂਧੀ ਦਾ ਨੋਟ ਲਿਆਂਦਾ ਜੇਬ 'ਚ ਕਿ ਨਹੀਂ ਲਿਆਂਦਾ? ਜਦੋਂ ਗਾਂਧੀ ਦਾ ਨੋਟ ਦਿਖਾਉਣੇ ਨਾਲ ਹੀ ਲੰਮੇ ਪੈ ਜਾਂਦੇ ਉੱਥੇ। ਭੁੱਖੇ ਸਾਰੇ ਇਸ ਵਕਤ ਮੁਲਾਜ਼ਮ, ਮਾਫ ਕਰਨਾ ਚੰਗਾ ਨਹੀਂ ਲੱਗਦਾ, ਸਾਰੇ ਲੁੱਟ ਮੱਚੀ ਹੋਈ ਆ ਥਾਣਿਆਂ 'ਚ, ਸਾਰੀਆਂ ਤਹਿਸੀਲਾਂ 'ਚ ਲੁੱਟ ਮੱਚੀ ਹੋਈ ਆ। ਜਿਹੜੀ ਰਜਿਸਟਰੀ, ਚਲੋ ਪਹਿਲਾਂ ਵੀ ਰਿਸ਼ਵਤ ਹੈਗੀ ਹੋਊਗੀ ਪੰਜਾਬ 'ਚ, ਮੈਂ ਮੰਨਦਾ ਵਾਂ, ਪਰ ਉਦੋਂ ਕੋਈ ਪੰਜ ਸੱਤ ਦਸ ਹਜ਼ਾਰ ਰੁਪਏ ਲੈ ਕੇ ਰਜਿਸਟਰੀ ਕਰਦਾ, ਪੰਜਾਹ ਹਜ਼ਾਰ ਰੁਪਏ ਤੋਂ ਬਗੈਰ ਕੋਈ ਰਜਿਸਟਰੀ ਨਹੀਂ ਹੁੰਦੀ, ਜਾ ਕੇ ਕਰਵਾ ਕੇ ਦੇਖ ਸਕਦੇ ਤੁਸੀਂ। ਸਾਡੇ ਪੰਜਾਬ ਨੂੰ ਤਾਂ ਇਹ ਬਾਹਰਲੇ ਲੁੱਟਣ ਆਏ ਬੈਠੇ ਨੇ। ਭਗਵੰਤ ਮਾਨ ਤਾਂ ਸਿਰਫ ਉਹਨਾਂ ਨੇ ਰੱਖਿਆ ਚੁਟਕਲੇ ਸੁਣਾਉਣ ਵਾਸਤੇ। ਉਹ ਕਿਹੜਾ ਗੀਤ ਆਉਂਦਾ ਸੀਗਾ, ਮੈਂ ਭੁੱਲ ਜਾਂਦਾ ਹਰ ਵਾਰੀ, ਕਿ ਕਿਹੜਾ ਸੀ ਕਰਨ ਉਹ ਆ ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ, ਤੇ ਪਟਾਕੇ ਬੁਲਟ ਰੱਖਿਆ ਪਟਾਕੇ ਪਾਉਣ ਨੂੰ, ਇਹ ਬੋਲਣ ਬੁਲਾਉਣ ਨੂੰ ਭਗਵੰਤ ਰੱਖਿਆ ਵਾ, ਚੁਟਕਲੇ ਸੁਣਾਉਣ ਨੂੰ ਭਗਵੰਤ ਰੱਖਿਆ ਵਾ ਤੇ ਪੈਸੇ ਲੁੱਟਣ ਨੂੰ ਕੇਜਰੀਵਾਲ ਰੱਖਿਆ ਵਾ।
ਘੁੰਮਣ ਘਮਾਉਣ ਨੂੰ ਥਾਰ ਰੱਖੇ ਪੁਲਿਸ। ਪਾਉਣ ਲਈ ਬੁਲਟ।
ਆਹ ਕਹਾਣੀ ਇਹਨਾਂ ਦੀ ਸਾਰਿਆਂ ਦੀ। ਸਾਡੇ ਪੰਜਾਬ ਨੂੰ ਤਾਂ ਲੁੱਟ ਕੇ ਲੈ ਚਲੇ ਸੀਗੇ। ਉਹ ਤਾੜੀਆਂ ਮਾਰਦੀਆਂ ਬੀਬੀਆਂ, ਧੰਨਵਾਦ। ਵੈਸੇ ਮੈਂ ਇਦਾਂ ਦੀ ਗੱਲਾਂ ਕਰਦਾ ਨਹੀਂਗਾ, ਮੈਂ ਬੜਾ ਸੰਜੀਦਾ ਬੁਲਾਰਾ ਵਾਂ, ਪਰ ਮੈਨੂੰ ਇਹ ਦੁੱਖ ਹੁੰਦਾ ਜਦੋਂ ਇਹਨਾਂ ਦਾ ਮੈਂ ਝੂਠ ਸੁਣਦਾ। ਇਹ ਤਾਂ ਤੁਸੀਂ ਤਕੜੇ ਆ ਪੰਜਾਬ ਦੇ ਲੋਕ, ਤੁਸੀਂ ਪੱਚੀ ਹਜ਼ਾਰ ਕਿੱਲਾ ਬਚਾ ਲਿਆ ਲੁਧਿਆਣੇ ਦਾ। ਲੈਂਡ ਪੂਲਿੰਗ ਪਾਲਿਸੀ, ਸਾਰੇ ਜਿਹੜੇ ਦਿੱਲੀ ਦੇ ਆ ਇਹਨਾਂ ਦੇ ਨਾ ਲੈਂਡ ਮਾਫੀਆ, ਇਹਨਾਂ ਦੇ ਲੀਡਰ ਬਹੁਤੇ ਸਾਰੇ ਲੈਂਡ ਮਾਫੀਆ ਵਾ। ਇਹਨਾਂ ਸਾਰਿਆਂ ਨੇ ਆਣ ਕੇ ਪਲਾਨ ਬਣਾ ਲਿਆ ਕਿ ਅਸੀਂ ਲੈਂਡ ਪੂਲਿੰਗ।